ਮੈਂ ਨੀਰਜ ਜੱਸਲ ਵਾਰਡ ਨੰਬਰ 84 ਤੋਂ ਕਾਂਗਰਸ ਪਾਰਟੀ ਤੋਂ ਉਮੀਦਵਾਰ ਸੀ ਤੇ ਇਸ ਮੇਰੇ ਸਾਰੇ ਵਰਕਰ ਜਿਹੜੇ ਮੇਰੇ ਨਾਲ ਖੜ੍ਹੇ ਆ, ਇਹਨਾਂ ਦੀ ਮਿਹਨਤ ਦੇ ਸਦਕਾ ਅੱਜ ਅਸੀਂ ਚੋਣ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਈ ਆ। ਔਰ ਮੈਂ ਜਿੱਥੇ ਤਹਿ ਦਿਲ ਤੋਂ ਕਾਂਗਰਸ ਪਾਰਟੀ ਦੇ ਸਾਰੇ ਹੀ ਜੁਝਾਰੂ ਵਰਕਰਾਂ ਦਾ ਧੰਨਵਾਦ ਕਰਦਾ ਹਾਂ, ਉੱਥੇ ਕਾਂਗਰਸ ਪਾਰਟੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਟਿਕਟ ਦੇ ਕੇ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਸਰ ਜੀ, ਇਹ ਵਿਕਾਸ ਦੇ ਕੰਮ ਜਿਹੜੇ ਰਹਿੰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਵਿਕਾਸ ਦੇ ਕੰਮ ਜਿਹੜੇ ਇੱਕ ਨਿਰੰਤਰ ਪ੍ਰੋਸੈਸ ਆ, ਇਹ ਵਿਕਾਸ ਦੇ ਕੰਮ ਕਦੀ ਰੁਕਦੇ ਨਹੀਂ। ਪਰ ਪੁਰਾਣੀਆਂ ਸਰਕਾਰਾਂ ਦੇ ਨੁਮਾਇੰਦਿਆਂ ਨੇ ਜਿਹੜੇ ਪੁਰਾਣੇ ਜਿਹੜੇ ਲੋਕਾਂ ਦੇ ਕੰਮ ਸੀਗੇ, ਉਹ ਨਹੀਂ ਕੀਤੇ। ਇਸ ਕਰਕੇ ਲੋਕ ਨਵੀਂ ਸੋਚ ਨੂੰ ਲੈ ਕੇ ਅੱਗੇ ਆਉਣਾ ਚਾਹੁੰਦੇ ਸੀ। ਇਸ ਕਰਕੇ ਉਹਨਾਂ ਨੇ ਮੈਨੂੰ ਇੱਕ ਇੱਕ ਵੋਟ ਪਾ ਕੇ ਕਾਂਗਰਸ ਪਾਰਟੀ ਦੀ ਪਾਰਟੀ ਵਿੱਚ ਝੋਲੀ ਵਿੱਚ ਕਾਂਗਰਸ ਪਾਰਟੀ ਟਿਕਟ ਪਾਈ ਹੈ।
ਸਰ ਜੀ, ਜਿੱਥੇ ਜਾਮ ਲੱਗਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ? ਸੜਕਾਂ ਦਾ ਬੜਾ ਮੰਦਾ ਹਾਲ ਆ, ਸੜਕ ਟੁੱਟੀਆਂ ਸੜਕਾਂ ਆ, ਸੜਕਾਂ ਲੋਕਾਂ ਆਪੋ ਕਰ ਛੇੜਿਆ, ਟ੍ਰੈਫਿਕ ਜਾਮ ਹੁੰਦੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਆਮ ਆਦਮੀ ਪਾਰਟੀ ਦੀ 2022 ਦੇ ਵਿੱਚ ਜਦੋਂ ਸਰਕਾਰ ਆਈ ਹੈ, ਇਹਨਾਂ ਨੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ ਔਰ ਲਾਅ ਐਂਡ ਆਰਡਰ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ, ਸੜਕਾਂ ਦੀ ਮੁਰੰਮਤ ਦਾ ਕੋਈ ਧਿਆਨ ਨਹੀਂ ਦਿੱਤਾ ਔਰ ਟ੍ਰੈਫਿਕ ਦੀ ਸਮੱਸਿਆ ਜਿਹੜੀ ਬਹੁਤ ਹੀ ਜਟਿਲ ਸਮੱਸਿਆ ਹੈ, ਉਹਦੇ ਪ੍ਰਤੀ ਉਹਨਾਂ ਦਾ ਕੋਈ ਧਿਆਨ ਨਹੀਂ ਹੈ। ਜੇ ਮੈਂ ਗੱਲ ਕਰਾਂ ਵਾਰਡ ਨੰਬਰ 83 ਨੂੰ ਜਿਹੜਾ ਰਸਤਾ ਜਾਂਦਾ, ਇਹ ਬੜਾ ਹੀ ਸੰਕਰਿਆ ਹੋਇਆ ਰਸਤਾ ਹੈ ਔਰ ਇੱਥੇ ਵੱਡੀਆਂ ਜਿਹੜੀਆਂ ਗੱਡੀਆਂ ਇੱਥੇ ਜਾਂਦੀਆਂ ਔਰ ਹਮੇਸ਼ਾ ਇੱਥੇ ਜਾਮ ਲੱਗਾ ਰਹਿੰਦਾ ਹੈ। ਜਿਹੜੀ ਸਮੱਸਿਆ ਬਹੁਤ ਹੀ ਜਟਿਲ ਹੈ, ਇਹਦੀ ਸਮੱਸਿਆ ਦਾ ਹੀ ਜਿਹੜੇ ਵਾਰਡ ਦੇ ਵਿੱਚ ਇੱਥੇ ਮੈਂਬਰ ਜਿੱਤੇ, ਉਹਨਾਂ ਨੂੰ ਬੇਨਤੀ ਕਰਾਂਗੇ ਇਸ ਸਮੱਸਿਆ ਦਾ ਹੱਲ ਕਰਨ।
ਜਿੰਦਾਬਾਦ! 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 ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!